ਅੱਜ ਜਦੋਂ ਸਾਰੇ ਪਾਸੇ ਆਪਸ ਵਿੱਚ ਸਿੰਘ Sardar sikh ਲੜਦੇ ਵੇਖਦਾ ਤਾਂ ਮੇਰੇ ਦਿਲ ਚੋਂ ਇਹ ਸਤਰਾਂ ਨਿਕਲੀਆਂ। ਕਿੰਨੀ ਸੋਹਣੀ ਦਾੜ੍ਹੀ ਫੱਬੇ, ਮੁੱਛਾਂ ਤਣੀਆਂ, ਪਰ ਜਦ ਤੂੰ ਬੋਲੇ ਖਰਵਾ ਮਾਣ ਦਾੜ੍ਹੀ ਦਾ ਪੈਰੀਂ ਰੋਲੇ। ਚਮਕ ਦਮਕ ਵਿੱਚ ਕਿਧਰੇ ਮੇਰੇ ਗੁਰੂ ਦਾ sikh Sardar ਨਾ ਲੱਭੇ। ਨਿਮਰਤਾ ਸਬਰ ਪਿਆਰ ਵਾਲੀ ਮੈਨੂੰ ਕੋਈ ਦਸਤਾਰ ਨਾ ਲੱਭੇ। ਨਿਮਰਤਾ ਸਬਰ ਪਿਆਰ ਵਾਲੀ ਮੈਨੂੰ ਕੋਈ ਦਸਤਾਰ ਨਾ ਲੱਭੇ। ਉਂਝ ਤਾਂ ਲੜ ਪੈਂਦੇ ਜੇ ਕੋਈ ਹੱਥ ਵੀ ਲਾਏ, ਪਰ ਰੋਜ਼ ਪੈਰਾਂ ਵਿੱਚ ਵਿਛਦੀ ਤੇ ਵਿਕਦੀ ਥਾਈਂ। ਉੱਤੋਂ ਨਹੀਂ ਪਰ ਅੰਦਰੋਂ ਕਿਰਦਾਰਾਂ ਵਿੱਚੋਂ ਕਿਤੇ ਦਸਤਾਰ ਨਾ ਲੱਭੇ। ਚਮਕ ਦਮਕ ਵਿੱਚੋਂ ਕਿਧਰੇ ਮੇਰੇ ਗੁਰੂ ਦਾ sikh Sardar ਨਾ ਲੱਭੇ। ਨਿਮਰਤਾ ਸਬਰ ਪਿਆਰ ਵਾਲੀ ਕੋਈ ਦਸਤਾਰ ਨਾ ਲੱਭੇ। ਕਿੰਨਾ ਸੋਹਣਾ ਸਾਫ਼ ਚਮਕ ਦਮਕ ਵਾਲਾ ਚਿੱਟਾ ਕਨੋਰ, ਅੰਦਰ ਸੜੇ ਬਲੇ ਬੁਝੇ ਵਿਕੇ ਕਾਲੇ ਕਲੋਚ। ਜਿੰਨਾ ਸਾਫ਼ ਪਹਿਰਾਵਾ ਉਨਾ Kirdaar ਨਾ ਲੱਭੇ। ਚਮਕ ਦਮਕ ਵਿੱਚੋਂ ਕਿਧਰੇ ਮੇਰੇ ਗੁਰੂ ਦਾ sikh Sardar ਨਾ ਲੱਭੇ। ਨਾਮ ਧਿਆਉਂਦੇ ਵੇਖ ਰੱਬ ਦਾ ਰੂਪ ਜਿਹਾ ਜਾਪੇ। ਮਜ਼ਲੂਮ ਗਰੀਬ ਇਨਸਾਫ ਕੋਲੋਂ ਚੁੱਪ ਚਪੀਤਾ ਹੀ ਲੰਘ ਜਾਵੇ। ਜੋ ਗਰੀਬ ਤੇ ਸੱਚ ਲਈ ਖੜੇ ਇਹਨਾਂ ਚੋਂ ਇਹ ਸਿਰਦਾਰ ਨਹੀਂ ਲੱਭੇ। ਚਮਕ ਦਮਕ ਵਿੱਚੋਂ ਕਿਧਰੇ ਮੇਰੇ ਗੁਰੂ ਦਾ sikh Sardar ਨਾ ਲੱਭੇ। ਨਿਮਰਤਾ ਸਬਰ ਪਿਆਰ ਵਾਲੀ ਮੈਨੂੰ ਕੋਈ ਦਸਤਾਰ ਨਾ ਲੱਭੇ, ਕੋਈ ਦਸਤਾਰ ਨਾ ਲੱਭੇ।